ਸੋ ਹਾਂਜੀ ਬਈ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਬਈ ਮੁਰਗੀ ਫਾਰਮ ਤੇ ਖੜੇ ਆਂ ਤੇ ਮੁਰਗੀ ਫਾਰਮ ਦੇ ਬਾਰੇ ਆਪਾਂ ਸਾਰੀ ਡਿਟੇਲ ਦੇਵਾਂਗੇ, ਤੇ ਜੇਕਰ ਕਿਸੇ ਨੇ ਮੁਰਗੀ ਲੈਣੀ ਆਂਡੇ ਵਾਲੀ ਤਾਂ ਉਹਨਾਂ ਲਈ ਵੀ ਇਹ ਵੀਡੀਓ ਜ਼ਰੂਰ ਦੇਖਿਓ ਬਈ ਵੀਡੀਓ ਨੂੰ। ਸੋ ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਆਪਣਾ ਪਹਿਲਾਂ ਨਾਮ ਦੱਸ ਦਿਓ ਜੀ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ।
ਠੀਕ ਹੈ।
ਤੇ ਇਹ ਆਪਣਾ ਤਾਜ ਪੋਲਟਰੀ ਫਾਰਮ ਪਿੰਡ ਔਲਖ ਹੈ ਜੀ।
ਠੀਕ ਹੈ ਜੀ। ਤੇ ਆਪਣਾ ਕਿੰਨਾ ਕੁ ਟਾਈਮ ਹੋ ਗਿਆ ਆਪਣਾ ਫਾਰਮ ਕਰੇ ਨੂੰ?
ਆਪਾਂ ਨੂੰ 1.5 ਸਾਲ ਹੋ ਗਏ ਨੇ ਜੀ।
ਠੀਕ ਹੈ। ਤੇ ਅੰਡਾ ਵੀ ਸੇਲ ਕਰਦੇ ਆਪਾਂ?
ਹਾਂ, ਬਸ ਸਿਆਲ ਦੇ ਵਿੱਚ ਅੰਡਾ ਸੇਲ ਕਰਦੇ ਆਪਾਂ।
ਠੀਕ ਹੈ। ਜਿਹੜੇ ਚੂਚੇ ਇਹ ਕਿਹੜੇ ਟਾਈਮ ਸੇਲ ਕਰਦੇ ਆਪਾਂ?
ਤੇ ਆਪਣੇ ਕੋਲ ਚੂਚੇ ਆਪਾਂ ਜਨਵਰੀ ਫਰਵਰੀ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਠੀਕ ਹੈ। ਤੇ ਜਿਹੜਾ ਆਪਣਾ ਮੰਨ ਕੇ ਬੱਚਾ ਕਢਾਉਣਾ ਸਾਰਾ ਆਪਦਾ ਹੀ ਕਢਾਉਂਦੇ ਕਰਦੇ?
ਹਾਂ, ਆਪਣੇ ਕੋਲ ਆਪਣੀ ਹੈਚਰੀ ਆ ਆਪਦੇ ਕੋਲ।
ਹੈਚਰੀ ਆਪਦੀ ਹੈ।
ਹਾਂ।
ਠੀਕ ਹੈ ਬਈ। ਤੇ ਹੁਣ ਇਸ ਟਾਈਮ ਤੇ ਆਪਣੇ ਕੋਲ ਕਿੰਨੀ ਕੁ ਮੁਰਗੀ ਹੋ ਗਈ ਜਿਹੜੀ?
ਮੁਰਗੀ ਹੁਣ ਆਪਾਂ ਸੇਲ ਕਰ ਰਹੇ ਇਹ, ਤੇ ਆਪਾਂ ਨਵਾਂ ਬੱਚਾ ਪਾ ਰਹੇ ਆਪਾਂ।
ਠੀਕ ਹੈ, ਆਪਦੇ ਕਢਾਏ ਬੱਚੇ ਜਿਹੜੇ ਉਹ।
ਆਪਦੇ ਕਢਾਏ ਹੋਏ ਆ ਬੱਚੇ ਆਪਾਂ, ਇਹਨਾਂ ਦੀ ਬਰੀਡ ਹੀ ਆ।
ਠੀਕ ਹੈ। ਠੀਕ ਹੈ। ਤੇ ਕਿਹੜੀ ਕਿਹੜੀ ਬਰੀਡ ਦੇ ਨਾਲ ਆਪਣੇ ਕੋਲ ਹੈਗੀ ਮੁਰਗੀ?
RiR, black astrolog ਤੇ ਸੋਨਾਲੀ।
ਠੀਕ ਹੈ। ਤੇ ਹੁਣ ਜਿਹੜੀ ਆਂਡੇ ਲਈ ਤਿਆਰ ਆ ਮੁਰਗੀ ਜਾਂ ਆਂਡੇ ਲਾਉਂਦੀ ਆ?
ਇਹ ਮੁਰਗੀ ਆਂਡੇ ਦਿੰਦੀ ਹੈ ਜੀ, ਤੇ ਉਹ ਬੱਚਾ ਜੀ ਆਪਣਾ ਹੈਗਾ 2 ਕੁ ਮਹੀਨੇ ਦਾ ਜਿਹੜਾ।
ਠੀਕ ਹੈ। ਉਹ ਛੋਟੇ ਬੱਚੇ, ਠੀਕ ਹੈ।
ਹਾਂ, ਛੋਟਾ ਬੱਚਾ ਜੀ।
ਤੇ ਹੁਣ ਆਪਾਂ ਮੁਰਗੀ ਸੇਲ ਕਰਨੀ ਆਂਡੇ ਲਈ?
ਇਹ ਮੁਰਗੀ ਸੇਲ ਕਰਨੀ ਆਂਡੇ ਵਾਲੀ।
ਠੀਕ ਹੈ। ਤੇ ਇਹਨਾਂ ਦੀ ਕਿੰਨੀ ਕੁ ਉਮਰ ਹੋਊਗੀ?
ਇਹ 8 ਮਹੀਨੇ ਦੀ ਮੁਰਗੀ ਆ।
ਠੀਕ ਹੈ।
ਇਹ ਆਪਾਂ ਗਰਮੀ 'ਚ ਆਂਡਾ ਦਿੱਤਾ ਸੀ ਆਪਾਂ, ਕਿਉਂਕਿ ਬੱਚਾ ਕਢਾਉਣ ਵਾਸਤੇ ਕੰਮ ਜ਼ਿਆਦਾ ਕਰਦੇ ਆ।
ਠੀਕ ਹੈ। ਤੇ ਜਿਹੜੇ ਫਾਰਮ ਦੇ ਵਿੱਚ ਆਪਾਂ ਮੁਰਗੀ ਰੱਖੀ, ਜਿਵੇਂ ਵੈਕਸੀਨੇਸ਼ਨ ਵਗੈਰਾ ਜਾਂ ਕੋਈ ਦਵਾਈ ਲੋੜ ਪੈਂਦੀ ਹੈ, ਕਰਦੇ ਆਪਾਂ ਸਾਰੀ?
ਸਾਰਾ ਕੋਈ ਵੈਕਸੀਨੇਸ਼ਨ ਹੋਈਆਂ ਹੋਈਆਂ ਸਾਰੀਆਂ ਇਹਨਾਂ ਨੂੰ ਮੁਰਗੀ ਨੂੰ।
ਠੀਕ ਹੈ, ਆਪ ਹੀ ਕਰਦੇ ਸਾਰੀ?
ਆਪ ਹੀ ਕਰਦੇ ਆਪ।
ਠੀਕ ਹੈ। ਸੋ ਹਾਂਜੀ ਬਈ, ਬਾਈ ਨੇ ਜਿਵੇਂ ਕਿ ਦੱਸਿਆ ਫਾਰਮ ਆਪਦਾ ਹੀ ਬਾਈਆਂ ਦਾ ਤੇ ਹੈਚਰੀ ਆਪਦੀ, ਬੱਚੇ ਵੀ ਆਪਦੇ ਕਢਾਉਂਦੇ ਸਾਰੇ। ਤੇ ਹੁਣ ਮੁਰਗੀ ਸੇਲ ਆਂਡੇ ਵਾਲੀ, ਤੇ ਉਹਦੀ ਆਪਾਂ ਸਾਰੀ ਡਿਟੇਲ ਦੱਸਤੀ ਤੁਹਾਨੂੰ। ਤੇ ਕੀ ਰੇਟ ਦੇ ਵਿੱਚ ਆਪਾਂ ਸੇਲ ਕਰਨੀ ਹੈ ਕਿ ਫੋਨ ਤੇ ਰੇਟ?
ਇਹ ਫੋਨ ਤੇ ਆਪਣਾ ਪੁੱਛ ਲੈਣ ਜਿਨ੍ਹਾਂ ਨੇ ਵੀ ਕੋਈ ਲੈਣੀ ਮੁਰਗੀ, ਫੋਨ ਤੇ ਕਨਫਰਮ ਕਰ।
ਠੀਕ ਹੈ ਵੀ, ਜਿਹੜੇ ਮੁਰਗੀ ਲੈਣੀ ਆਂਡੇ ਵਾਲੀ ਜਾਇਜ਼ ਹੀ ਰੇਟ ਆ, ਕੋਈ ਜ਼ਿਆਦਾ ਰੇਟ ਨਹੀਂ ਗੇ। ਤੇ ਫੋਨ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਮੁਰਗੀ ਖਰੀਦ ਸਕਦੇ ਹੋ, ਅੰਡੇ ਵਾਲੀ ਮੁਰਗੀ ਸਾਰੀ। ਤੇ ਜਿਹੜੀ ਸੇਲ ਇਹ ਆਹ ਵਾਲੀ ਮੁਰਗੀ ਕਿਹੜੀ ਨਸਲ ਦੀ ਹੈ ਬਈ?
ਇਹ RiR ਹੈ।
ਠੀਕ ਹੈ। ਤੇ ਹੋਰ ਕਿਹੜੀ ਕਿਹੜੀ ਨਸਲ ਦੀ?
ਹਾਂ ਜੀ। ਉਹ black astrolog ਉਧਰ ਆਪਣੀ ਤੇ ਸੋਨਾਲੀ ਹੈ ਜੀ।
ਠੀਕ ਹੈ। ਠੀਕ ਹੈ। ਤੇ ਕਿੰਨੀ ਕੁ ਮੁਰਗੀ ਖੜੀ ਜੇ ਕਿਸੇ ਨੇ ਲੈਣ ਆਉਣਾ ਵਧੀਆ ਫੁੱਲ ਚ?
ਆਪਣੇ ਕੋਲੇ 200 ਪੀਸ ਰਹਿ ਗਿਆ ਹੁਣ।
ਠੀਕ ਹੈ।
RiR black astrolog ਹੋਊਗਾ 100 ਕੁ ਪੀਸ ਤੇ ਸੋਨਾਲੀ 100 ਕੁ ਪੀਸ ਪਿਆ ਹੋਊਗਾ ਜੀ।
ਠੀਕ ਹੈ। ਠੀਕ ਹੈ।
ਹਾਂ।
ਸੋ ਹਾਂਜੀ ਵੀ, ਜੇਕਰ ਕਿਸੇ ਨੇ ਮੁਰਗੀ ਲੈਣੀ ਆਂਡੇ ਵਾਲੀ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
7986504040।
ਸੋ ਹਾਂਜੀ ਵੀ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਮੁਰਗੀ ਖਰੀਦ ਸਕਦੇ ਹੋ, ਅੰਡੇ ਵਾਲੀ ਮੁਰਗੀ ਵਧੀਆ। ਤੇ ਆਪਣੇ ਜਿਹੜੇ ਫਾਰਮ ਦਾ ਲੋਕੇਸ਼ਨ ਸਹੀ ਦੱਸ ਦਿਓ ਦੁਬਾਰਾ ਫਿਰ।
ਇਹ ਹੈਗਾ ਆਪਣਾ ਮਲੋਟ ਤੋਂ ਸ੍ਰੀ ਮੁਕਤਸਰ ਸਾਹਿਬ ਰੋਡ, ਨੇੜੇ ਆਹ ਦਾਣਾ ਮੰਡੀ,
ਠੀਕ ਹੈ। ਤੇ ਇਹ ਪਿੰਡ ਕਿਹੜਾ ਰਹਿੰਦਾ ਨਾਲ?
ਔਲਖ ਪਿੰਡ ਹੈ।
ਔਲਖ ਪਿੰਡ ਦੇ ਨੇੜੇ ਫਾਰਮ ਆ ਬਈ, ਮਲੋਟ ਤੋਂ ਮੁਕਤਸਰ ਰੋਡ ਦੇ ਉੱਤੇ ਆ ਬਈ ਫਾਰਮ। ਤੇ ਜੇਕਰ ਕਿਸੇ ਨੇ ਮੁਰਗੀ ਲੈਣੀ ਆ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਮੁਰਗੀ ਖਰੀਦ ਸਕਦੇ ਹੋ। ਬਹੁਤ ਵਧੀਆ ਮੁਰਗੀ, ਤੁਸੀਂ ਵੀਡੀਓ ਵਿੱਚ ਦੇਖ ਵੀ ਸਕਦੇ ਹੋ ਬਈ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ।